ਕਿਸਾਨ ਦੋਸਤੋ, ਥੋੜਾ ਸਮਾਂ ਪਹਿਲਾਂ ਜ਼ਿਲ੍ਹਾ ਪਟਿਆਲੇ ਦੀ ਹੁਣੀ ਮੀਟਿੰਗ ਕਰਵਾ ਕੇ ਅਸੀਂ ਹਟੇ ਹਾਂ। ਮੈਂ ਉਹ ਮੀਟਿੰਗ ਦੇ ਵਿੱਚ ਇੱਕ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਮਨਜਿੰਦਰ ਸਿੱਧੂ ਤੇ ਪਰਚਾ ਦਰਜ ਹੋਇਆ ਸੀ, ਉਹਦੇ ਸਬੰਧ ਦੇ ਵਿੱਚ ਤਿੰਨ ਮਾਰਚ ਦਾ ਬਠਿੰਡੇ ਦੇ ਵਿੱਚ ਇਕੱਠ ਰੱਖਿਆ ਗਿਆ। ਉਸ ਇਕੱਠ ਦੀ ਮੈਂ ਅਪੀਲ ਕੀਤੀ ਜ਼ਿਲ੍ਹਾ ਪਟਿਆਲੇ ਦੇ ਕਿਸਾਨਾਂ ਨੂੰ ਕਿ ਆਪਾਂ ਨੂੰ ਜਾਣਾ ਚਾਹੀਦਾ, ਉਹਨਾਂ ਨੇ ਸਹਿਮਤੀ ਦਿੱਤੀ। ਨਾਲ ਹੀ ਜਦੋਂ ਅਸੀਂ ਬੋਲ ਕੇ ਹਟੇ, ਸਾਨੂੰ ਫੋਨ ਆਇਆ ਕਿ ਉਹ ਪਰਚਾ ਵਾਪਸ ਲੈ ਲਿਆ, ਜਾਣੇ ਰੱਦ ਕਰਾ ਲਿਆ। ਮੈਂ ਕਹਿੰਦਾ ਵੀ ਲੜਨ ਵਾਲੇ ਲੋਕਾਂ ਦੀ ਜਿੱਤ ਹੋਈ ਹੈ। ਸਰਕਾਰ ਨੂੰ ਇੰਨੀਆਂ ਨਿੱਕੀਆਂ ਮੋਟੀਆਂ ਗੱਲਾਂ ਤੇ ਨਹੀਂ ਆਉਣਾ ਚਾਹੀਦਾ। ਇੱਕ ਐਮਐਲਏ ਨੂੰ ਜੇ ਕਿਸੇ ਨੇ ਵੀਡੀਓ ਪਾਈ ਹੈ, ਲੋਕਾਂ ਦੀ ਆਵਾਜ਼ ਲੋਕਾਂ 'ਚ ਲੈ ਕੇ ਗਿਆ ਹੈ, ਘੱਟੋ ਘੱਟ ਇਸੇ ਲੋਕਾਂ ਨੇ ਤੁਹਾਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਇਆ। ਐਡਾ ਛੇਤੀ ਆਪਦੇ ਬੰਦਿਆਂ ਦੇ ਕਹਿਣ ਤੇ ਪਰਚਾ ਕਰਾ ਦੇਣਾ, ਘੱਟੋ ਘੱਟ ਪੜਤਾਲ ਕਰਨੀ ਬਣਦੀ ਸੀ। ਹੁਣ ਜਿੱਡੀ ਕਾਹਲੀ ਦੇ ਵਿੱਚ ਉਹ ਪਰਚਾ ਰੱਦ ਕੀਤਾ ਹੈ, ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਲੋਕਾਂ ਦੀ ਜਿੱਤ ਹੋਈ ਹੈ। ਅਸੀਂ ਉਸ ਭਾਈਚਾਰੇ ਨੂੰ, ਪੱਤਰਕਾਰ ਭਾਈਚਾਰੇ ਨੇ ਜਿਹੜੇ ਕਦਮ ਚੁੱਕੇ ਉਹਦੇ ਹਮਾਇਤ ਤੇ ਆਏ, ਕਿਸਾਨ ਜਥੇਬੰਦੀਆਂ ਉਹਦੀ ਹਮਾਇਤ ਤੇ ਆਈਆਂ, ਮਜ਼ਦੂਰ ਜਥੇਬੰਦੀਆਂ ਹਮਾਇਤ ਤੇ ਆਈਆਂ। ਇਸ ਲੋਕਾਂ ਨੂੰ ਇਹ ਲੱਗਦਾ ਕਿ ਏਕੇ ਤੋਂ ਬਗੈਰ ਸਰਕਾਰਾਂ ਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ, ਤਾਂ ਉਹ ਸਾਰੀਆਂ ਗੱਲਾਂ ਦੇ ਵਿੱਚੋਂ ਮੈਨੂੰ ਲੱਗਦਾ ਕਿ ਬਹੁਤ ਲੜਨ ਵਾਲੇ ਲੋਕਾਂ ਦੀ ਜਿੱਤ ਆਈ ਹੈ। ਮੈਂ ਇਹੀ ਕਹਿ ਸਕਦਾ, ਦੇਰ ਆਏ ਦਰੁਸਤ ਆਏ, ਕਿ ਜਿਹੜਾ ਉਹਨਾਂ ਨੇ ਪਰਚਾ ਵਾਪਸ ਲੈਤਾ ਹੈ ਤਾਂ ਲੋਕਾਂ ਦੀ ਜਿੱਤ ਹੋਈ ਹੈ। ਇਹਨੂੰ ਹੁਣ ਜਿੱਤ ਦੇ ਰੂਪ ਦੇ ਵਿੱਚ ਬਦਲਣਾ ਚਾਹੀਦਾ ਹੈ। ਗਾਹਾਂ ਨੂੰ ਕੋਈ ਐਮਐਲਏ, ਕੋਈ ਅਫਸਰਸ਼ਾਹੀ ਇਹੋ ਜਿਹੀ ਕਾਹਲੀ ਦੇ ਵਿੱਚ ਪਰਚਾ ਕਿਸੇ ਤੇ ਨਾ ਕਰੇ, ਤਾਂ ਲੋਕਾਂ ਨੇ ਤਾਂ ਸੜਕਾਂ ਤੇ ਆਉਣਾ, ਲੋਕਾਂ ਦੀ ਮਜਬੂਰੀ ਨਾ ਬਣਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।